ਸੰਘਿਤ ਕੀ ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਆਪ ਦੀ ਦਿਨਾਂ ਉਸਨੂੰ ਕੀ ਗਾਂਵ ਵਿਕ ਕਿਉਂਕਿ ਕਹਾਣੀ ਤੇ ਆਹੀ ਗੱਲ ਵਧਿਆ ਤਰੀਕੇ ਨਾਲ ਸੰਘ ਵਿੱਚ ਆ ਜਾਂਦੀ ਹੈ ਤਾਂ ਇਦਾਂ ਹੀ ਕਹਿੰਦੇ ਇੱਕ ਵਾਰ ਦੀ ਗੱਲ ਹੈ ਵੀ ਇੱਕ ਨੌਜਵਾਨ ਨੰਤਾ ਆਪਣੇ ਘਰ ਦੇ ਦਰਵਾਜ਼ੇ ਦੇ ਅੱਗੇ ਬੈਠਾ ਉੱਚੀ ਉੱਚੀ ਰੋ ਰਿਹਾ ਸੀ। ਤਤਵੰਦੀ ਇੱਕ ਬਜ਼ੁਰਗ ਜੀ ਲੱਗੇ। ਕੋਈ ਲੜਕੇ ਦੇ ਕੋਲ ਆਇਆ ਅਤੇ ਆ ਕੇ ਪੁੱਛਣ ਲੱਗੇ ਵੇ ਪੁੱਤਰ ਕੀ ਗੱਲ ਹੈ? ਤੂੰ ਇੰਨਾ ਰੋ ਕਿਉਂ ਰਿਹਾ ਹੈ? ਤਾਂ ਕਹਿੰਦੇ ਨੌਜਵਾਨ ਲੜਕਾ ਅਧੋਖਾ ਹੋਇਆ ਨਾ ਪਾਪਾ ਜੀ, ਆਪਣੀ ਕਿਸਮਤ ਨੂੰ ਰੋ ਰਿਹਾ ਹਾਂ। ਰੱਬ ਨੇ ਮੇਰੀ ਕਿਸਮਤ ਬਹੁਤ ਮਾੜੀ ਰਹੀ ਆ। ਬਲਕਿ ਰ ਆਪਣੇ ਮੇਰੀ ਕਿਸਮਤ ਦੇ ਵਿੱਚ ਕੁਝ ਲਿਖਿਆ ਹੀ ਨਹੀਂ ਹੈ ਕਹਿੰਦੇ ਬਜ਼ੁਰਗ ਪਾਪਾ ਹੀ ਕਹਿਣ ਲੱਗੇ ਨਾ ਫਤਰ ਇਦਾਂ ਨਹੀਂ ਬੋਲੀਦਾ ਆਪਣੀ ਕਿਸਮਤ ਨੂੰ ਕਰੇ ਵੀ ਮਾੜਾ ਨਹੀਂ ਕਹੀਦਾ ਕਹਿੰਦੇ ਉਹ ਮਹਾਨਵਾਨ ਲੜਕੇ ਨਕਿਆ ਪਾਪਾ ਜੀ ਕਿਛ ਨਾ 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 ਤਮ ਤਾ ਹੋਰ ਕੀ ਕਰਾਂ ਮੈਂ ਪਹਿਲਾ ਬਚਪਨ ਦੇ ਵਿੱਚ ਮੇਰੇ ਮਾਤਾ ਜੀ ਅਕਾਲ ਚਲਾਣਾ ਕਰ ਗਏ ਸਨ ਅਤੇ ਹੁਣ ਕੁਝ ਮਹੀਨਾ ਪਉਂ ਨ ਮੇਰੇ ਪਿਤਾ ਜੀ ਅਕਾਲ ਜਵਾਨ ਕਰਦੇ ਜਾਏ ਮੇਰੇ ਪਿਤਾ ਜੀ ਨੇ ਜੋ ਵੀ ਮੇਰੇ ਲਈ ਧਨ ਰਾਸ਼ੀ ਜਮਾ ਕੀਤੀ ਸੀ ਉਹ ਹੁਣ ਖਤਮ ਹੋ ਚੁਕੀ ਹੈ ਹੁਣ ਮੇਰੇ ਕੁਝ ਵੀ ਸਮਝ ਨਹੀਂ ਆ ਰਹੀ ਕਿ ਕਰ ਕੀ ਕਰਾਂ ਮੈਂ ਆਪਣੇ ਜੀਵਨ ਦਾ ਗੁਜ਼ਰ ਬਸਰ ਕਿੰਝ ਕਰਕੇ ਆਪਣੀ ਕਿਸਮਤ ਨੂੰ ਜੋ ਰਿਆ ਹਾਂ ਜੇ ਰੱਬ ਨੇ ਮੇਰੀ ਕਿਸਮਤ ਦੇ ਵਿੱਚ ਕੁਝ ਚੰਗਾ ਲਿਖਣਾ ਹੈ ਇਸੇ ਮੇਰੇ ਕਰਮਾਂ ਵਿੱਚ ਸੋ ਕਿਹਨਾਂ ਨੂੰ ਇਸ ਤਮੇ ਨੂੰ ਇਹ ਜੀਵਨ ਦਿੱਤਾ ਹੀ ਕਿਉਂ ਭਾਵ ਕਿ ਉਹ ਨੌਦਵਾਂ ਲੜਕੇ ਨੇ ਰੱਜ ਕੇ ਰੱਬ ਦੇ ਨਾਲ ਕਿੱਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਤੇਨਾ ਆਪਣੀ ਕਿਸਮਤ ਮਤੋਂ ਸੇ ਇਹਨੇ ਵੀ ਜਦੋਂ ਬਾਬਾ ਜੀ ਨੇ ਸਿਰਫ ਉਹ ਨੌਦਵਾਂ ਲੜਕੇ ਬਤੁਆ ਵੀ ਪੁੱਤਰ ਨਾਕੇ ਤਾਂ ਨਹੀਂ ਹੋਈਂਦਾ ਪੁੱਤਰ ਆਪਣੀ ਕਿਸਮਤ ਨੂੰ ਮਾਣਾ ਨਹੀਂ ਕਹੀਦਾ ਰਬ ਨੇ ਤੇਰੀ ਕਿਸਮਤ ਬਹੁਤ ਸ਼ੋਹਣੇ ਲਿਖੀ ਆ ਅਤੇ ਤੇਰੀ ਕਿਸਮਤ ਤੁਰਾ ਸਾਥ ਵੀ ਦੇਣਾ ਚਾਹੁੰਦੀ ਆ ਪਰ ਤੂੰ ਆਪਣੀ ਕਿਸਮਤ ਨੂੰ ਇੰਨਾ ਮਾਰਾ ਪੈਂਦਾ ਕਿ ਤੇਰੀ ਕਿਸਮਤ ਤੇਰੇ ਦਰਵਾਜ਼ੇ ਅੱਗੇ ਮੁੜ ਜਾਂਦੀ ਆ ਇਹਨੇ ਉਹ ਮੂਨਵਾਨ ਨੜਕਾ ਇਹ ਕਰ ਸ਼ੁਰੂ ਕਰਤੇ ਬਾਪਾ ਜੀ ਨੂੰ ਕਹਿਣ ਲੱਗਾ ਕਿ ਬਾਪਾ ਜੀ ਇਹ ਗਿਆਨ ਤੁਸੀਂ ਆਪਣੇ ਗੋਲ ਹੀਰਤ ਤੋਂ ਮੈਨੂੰ ਇਦਾਂ ਦਾ ਗਿਆਨ ਨਹੀਂ ਚਾਹੀਦਾ ਪਰ ਅਟਾੜੀ ਇਦਾਂ ਨਹੀਂ ਹੁੰਦਾ ਇੱਕ ਕਿਸਮਤ ਮੇਰੇ ਦਰਵਾਜ਼ੇ ਤੋਂ ਨਾਲ ਸੱਤ ਦੀ ਬਾਪਾ ਜੀ ਨੇ ਕਿਹਾ ਵੀ ਪੁੱਤਰ ਅਜੇ ਤੂੰ ਗੁੱਸੇ ਵਿੱਚ ਹੈਂ ਜਦੋਂ ਤੇਰਾ ਰੁੱਸਾ ਸ਼ਾਂਤ ਹੋ ਗਿਆ ਤੂੰ ਉਦੋਂ ਮੇਰੇ ਕੋਲ ਆ ਗਈ ਮੈਂ ਤੈਨੂੰ ਸਾਰੀ ਗੱਲ ਸਮਝਾ ਦਵਾਂਗਾ ਕਿ ਤੇਰੀ ਕਿਸਮਤ ਕਿੱਥੇ ਆ ਅਤੇ ਕਿੰਧ ਤੇਰਾ ਸਾਥ ਲਵੇਗੀ ਇਹਨੇ ਇਹ ਕਹੇ ਬਾਬਾ ਜੀ ਤਾਂ ਉੱਥੋਂ ਚਲੇ ਗਏ ਥਾ ਕਿ ਨੌਜਵਾਨ ਲੜਕਾ ਆਪਣੇ ਘਰ ਦੇ ਦਰਵਾਜ਼ੇ 'ਤੇ ਬੈਠਾ ਰੋਂਦਾ ਰਿਹਾ ਰੋਂਦਿਆਂ ਰੋਂਦਿਆਂ ਸ਼ਾਮ ਆ ਗਈ ਨਾ ਰਾਤ ਪੈ ਗਈ ਸੋង ਇੰਦੇ ਸੱਤਿਆ ਪਿਆ ਇਹਨੂੰ ਕਿਛ ਤੋਂ ਨਾ ਆਇਆ ਜਿਵੇਂ ਇਹ ਇੱਕ ਪਹਾੜੀ ਦੇ ਥੱਲੇ ਖੜਿਆ ਹੋਵੇ ਤੇ ਪਹਾੜੀ ਦੇ ਉੱਪਰ ਇੱਕ ਬਹੁਤ ਚਮਕਦੀ ਹੋਈ ਚੀਜ਼ ਆ ਇਹ ਨੜਕਾ ਉਹ ਚਮਕਦੀ ਹੋਈ ਚੀਜ਼ ਨੂੰ ਖੜਨ ਦੀ ਕੋਸ਼ਿਸ਼ ਕਰਦਾ ਹੈ ਪਰ ਉਹ ਚਮਕਦੀ ਹੋਈ ਚੀਜ਼ ਇਹਦੇ ਤੋਂ ਦੂਰ ਭੱਜਦੀ ਆ ਉਹ ਕਹਿੰਦੇ ਮੈਂ ਤੇਰੇ ਨਾਲ ਨਹੀਂ ਜਾ ਸਕਦੀ ਕਿਉਂਕਿ ਤੂੰ ਤਾਂ ਮੇਰੇ ਬਾਰੇ ਹਰ ਵੇਲੇ ਮਾਰਾ ਹੀ ਬੋਲਦਾ ਰਹਿਣਾ ਹੈ ਕਹਿੰਦੇ ਉਹ ਚੀਜ਼ ਇਹ ਕਹਿੰਦੀ ਕਹਿੰਦੀ ਇਹਦੀਆਂ ਅੱਖਾਂ ਤੋਂ ਖੋਲੇ ਹੋ ਜਾਂਦੀਆਂ ਅਤੇ ਇਧਰ ਇਹਦੀ ਇਹ ਕੌਮ ਜੰਗੀਰ ਇਹ ਨੌਜਵਾਨ ਮਰਕੇ ਨੂੰ ਇੰਦ ਲੱਗਿਆ ਕਿ ਜਿਵੇਂ ਇਹ ਪਰਮਾਤਮਾ ਦਾ ਕੋਈ ਸੰਕੇਤ ਹੋਵੇ ਉਹ ਲੜਕਾ ਉੱਠ ਕੇ ਬੈਠ ਕੇ ਸੋਚਣ ਲੱਗਾ ਕਿ ਕੀ ਤੇ ਉਹ ਬਜ਼ੁਰਗ ਬਾਬਾ ਜੀ ਸਾਤੇ ਤਾਂ ਨਹੀਂ ਸੀ ਕਿਹਾ ਕਿ ਇੱਕ ਬਾਗ ਕਿ ਉਹਨਾਂ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਉੱਠੇ ਅਤੇ ਉਹਨਾਂ ਸਵਾਲਾਂ ਦੇ ਜਵਾਬ ਇਹਨੂੰ ਲੱਗਾ ਇਹ ਬਜ਼ੁਰਗ ਬਾਬਾ ਹੀ ਤੋਂ ਹੀ ਮਿਲਣਾ ਪਵੇਗਾ ਇਸ ਕਰਕੇ ਜਦੋਂ ਦੇਰ ਹੀ ਚੱਲਿਆ ਤਾਂ ਸਵੇਰੇ ਸਵੇਰ ਹੀ ਉਹ ਬਜ਼ੁਰਗ ਬਾਬਾ ਜੀ ਦੇ ਕੋਲ ਪਹੁੰਚ ਗਿਆ ਅਤੇ ਜਾ ਕੇ ਸਾਰੀ ਗੱਲਬਾਤ ਦੱਸੀ ਕਿ ਰਾਤ ਨੂੰ ਮੈਨੂੰ ਇੱਕ ਦਰਸ਼ਨਤਨ ਆਇਆ ਸੀ ਤੇ ਕਹਿੰਦੇ ਬਜ਼ੁਰਗ ਬਾਬਾ ਜੀ ਕਹਿਣ ਲੱਗੇ ਪੁੱਤਰ ਹਾਂ ਤੂੰ ਠੀਕ ਸੋਚ ਰਿਹਾ ਏ ਉਹ ਤੇਰੀ ਕਿਸਮਤ ਹੀ ਸੀ ਮੈਂ ਤੈਨੂੰ ਕਿਹਾ ਇਹ ਨਾ ਕਿ ਤੇਰੀ ਕਿਸਮਤ ਤੇਰਾ ਸਾਥ ਦੇਣਾ ਚਾਹੁੰਦੀ ਹੈ ਤੇਰੀ ਕਿਸਮਤ ਬਹੁਤ ਸੰਗਹੀ ਹੋ ਚਮਕਦਾ ਸਤਾਰਾ ਹੈ ਪਰ ਤੂੰ ਉਹਦੇ ਬਾਰੇ ਬਹੁਤ ਮਾਰਾ ਬੋਲਦਾ ਇਸ ਕਰਕੇ ਉਹ ਤੇਰੇ ਕੋਲ ਔਰ ਮਤੋਂ ਡਰਦੀ ਆ ਕਿਤੇ ਉਹ ਲੜਕੇ ਨੇ ਕਿਹਾ ਕਿ ਬਾਪਾ ਜੀ ਮੇਰੀ ਕਿਸਮਤ ਮੇਰਾ ਸਾਥ ਕਿੰਜ ਦੇ ਸਕਦੇ ਆ ਮੈਨੂੰ ਇਹਦੇ ਲਈ ਕੀ ਕਰਨਾ ਪਵੇਗਾ ਕਹਿੰਦੇ ਬੁਜ਼ੁਰਗ ਬਾਪਾ ਜੀ ਕਹਿਣ ਲੱਗੇ ਵੀ ਇਹਦੇ ਲਈ ਤੈਨੂੰ ਤੇਰੀ ਕੋਈ ਪਿਆਰੀ ਚੀਜ਼ ਮੈਨੂੰ ਦੇਣੀ ਪਵੇਗੀ ਫਿਰ ਮੈਂ ਤੈਨੂੰ ਤੇਰੀ ਕਿਸਮਤ ਦੇ ਸਾਰੇ ਰਾਜ ਸਮਝਾ ਦਵਾਂਗਾ ਕਿੰਦੇ ਉਹ ਲੜਕਾ ਕਹੇ ਲੱਗ ਰਿਹਾ ਬਾਬਾ ਜੀ ਮੇਰੇ ਕੋਲ ਪਿਆਰਾ ਕੁਝ ਵੀ ਨਹੀਂ ਆ ਰਗੜੇ ਮੈਨੂੰ ਕੁਝ ਵੀ ਨਹੀਂ ਦਿੱਤਾ ਜਦੋਂ ਕੋ ਬਾਬਾ ਜੀ ਹੋ ਗਿਆ ਵੀ ਨਹੀਂ ਇਦਾਂ ਨਹੀਂ ਨਾ ਕੁਝ ਤਾਂ ਤੈਨੂੰ ਰੱਬ ਨੇ ਦਿੱਤਾ ਹੀ ਹੋਊਗਾ ਉਹ ਲੜਕੇ ਨੇ ਕਿਹਾ ਮਾਤਾ ਪਿਤਾ ਸੀ ਉਹ ਆਹ ਕਾਰ ਚਲਾਣਾ ਕਰ ਗਿਆ ਇਸ ਤੋਂ ਇਲਾਵਾ ਮੇਰੇ ਕੋਲ ਹੋਰ ਕੁਝ ਵੀ ਕੀਮਤੀ ਨਹੀਂ ਆ ਪਪਾ ਜੀ ਨੇ ਕਿਹਾ ਵੀ ਬੇਰੇ ਇਦਾਂ ਕਰ ਤੂੰ ਆਪਣਾ ਇੱਕ ਹੱਥ ਦੇ ਦੇ। ਉਹ ਨੌਂ ਨੌਂ ਲੜਕੀ ਨੇ ਕਿਹਾ ਪਪਾ ਜੀ ਇਹ ਕਿੱਦਾਂ ਇਹਨਾਂ ਕਰਦੇ ਹੋ? ਮੈਂ ਆਪਣਾ ਹੱਥ ਤੁਹਾਨੂੰ ਕਿੰਝ ਦੇ ਸਕਦਾ ਹਾਂ? ਪਪਾ ਜੀ ਨੇ ਕਹਿ ਦੇ ਇਦਾਂ ਕਰ ਆਪਣੀ ਇੱਕ ਅੱਖ ਦੇ ਦੇ। ਇਹ ਸਾਰੀਆਂ ਚੀਜ਼ਾਂ ਤੇਰੇ ਕੋਲ ਦੂ-ਦੂ ਆਉਂਦੀਆਂ। ਜੇ ਤੂੰ ਇਹਨਾਂ ਦੇ ਵਿੱਚੋਂ ਇੱਕ ਲਈ ਵੀ ਦਮ ਲਾਤਾ ਤੈਨੂੰ ਕੀ ਘਾਟਾ ਪੈਣਾ? ਕਹਿੰਦੇ ਨੌਂ ਨੌਂ ਬੋਲਦਾ ਹੈ ਨਾ ਰੱਬ ਪਪਾ ਜੀ ਇਹ ਕਿੱਦਾਂ ਇਹਨਾਂ ਕਰ ਰਹੇ ਹੋ? ਇਹਨਾਂ ਤੋਂ ਬਿਨਾਂ ਮੇਰਾ ਜੀਵਨ ਕਾਦਾ ਏ? ਇਹ ਚੀਜ਼ਾਂ ਮੇਰੇ ਲਈ ਅਣਮੋਲ ਆ ਤੇ ਇਹਵੇਂ ਕਿਸੇ ਵੀ ਕੀਮਤ ਤੇ ਤੁਹਾਨੂੰ ਨਹੀਂ ਦੇ ਸਕਦਾ। ਕਹਿੰਦੇ ਬੇਜੜਾ ਬਾਪ ਜੀ ਹੱਸ ਪਏ ਇਹ ਕਹਿਣ ਲੱਗੇ ਕਿ ਪੁੱਤ ਨੇ ਤਾਂ ਤੂੰ ਕਹਿ ਰਿਹਾ ਸੀ ਕਿ ਮੇਰੇ ਕੋਲ ਕੁਝ ਵੀ ਕੀਮਤੀ ਨਹੀਂ ਹੈ ਰੱਬ ਨੇ ਮੈਨੂੰ ਕੁਝ ਦਿੱਤਾ ਹੀ ਨਹੀਂ ਆਂ ਉਹ ਤੂੰ ਕਹਿ ਰਿਹਾਂ ਵੀ ਤੇਰੀ ਇੱਕ ਅੰਗ ਪੈਰ ਤੈਨੂੰ ਬਹੁਤ ਅਨਮੋਲ ਨੇ ਇਹਨਾਂ ਤੋਂ ਬਿਨਾਂ ਤੂੰ ਜੀ ਨਹੀਂ ਸਕਦਾ ਕਹਿੰਦੇ ਉਹ ਨੌਜਵਾਨ ਲੜਕਾ ਚੁੱਪ ਹੋ ਗਿਆ ਕਿਉਂ ਤੂੰ ਇਹਨਾਂ ਬਾਪਾ ਜੀ ਦੀ ਰਮਝ ਸਮਝਿਆ ਗੋ ਬਾਪਾ ਜੀ ਨੇ ਸਮਝਾਇਆ ਉਹ ਕਹਿੰਦੇ ਤੂੰ ਹਰ ਵੇਲੇ ਰੱਬ ਨੂੰ ਵਿਲੇਸ਼ ਕਮੀਸ਼ੇ ਕਰਤਾ ਕਰ ਪਰਮ ਗਿਆਨ ਰੱਬ ਨੇ ਤੈਨੂੰ ਕਿੰਨਾ ਸੋਹਣਾ ਸ਼ਰੀਰ ਦਿੱਤਾ ਓ ਤੈਨੂੰ ਕਿੰਨਾ ਸੋਹਣਾ ਦਿਲ ਦਿਮਾਗ ਦਿੱਤਾ ਓ ਤੇਰੇ ਸਾਰੇ ਅੰਨ ਘਰ ਸੇ ਸਨਾਨੂ ਕਿਆ ਤੂੰ ਅਜੇ ਵੀ ਆਰੰਭ ਨੂੰ ਦੁਸ਼ ਦਿਨਣਾ ਹੈ ਆਪਣੀ ਕਿਸਮਤ ਨੂੰ ਦੁਸ਼ ਦਿਨਣਾ ਬਾਬਾ ਜੀ ਨੇ ਕਿਹਾ ਪੁੱਤਰੇ ਤੇਰਾ ਇਹ ਸੋਨਾ ਸ਼ਰੀਰ ਹੀ ਤੇਰੀ ਕਿਸਮਤ ਆ ਬਾਬਾ ਜੀ ਨੇ ਕਿਹਾ ਵੀ ਪੁੱਤਰ ਤੂੰ ਆਪਣੇ ਕੇ ਸੁਨੇ ਸ਼ਰੀਰ ਦੀ ਅੱਜ ਤੋਂ ਹੀ ਸਹੀ ਵਰਤੋਂ ਕਰਨੀ ਸ਼ੁਰੂ ਕਰਦੇ ਤਾਂ ਦੇਖਣਾ ਤੇਰੀ ਕਿਸਮਤ ਅੱਜ ਤੋਂ ਹੀ ਬਦਮਝਾ ਹੋਏਗੀ ਤੇਰੀ ਕਿਸਮਤ ਤੇਰਾ ਹਰ ਥਾਂ ਤੇ ਸਾਥ ਦੇਵੇਗੀ ਤੂੰ ਜੋ ਜੋ ਵੀ ਆਪਣੇ ਜੀਵਨ ਦੇ ਵਿੱਚ ਪ੍ਰਾਪਤ ਕਰਨਾ ਚਾਹੁੰਦਾ ਹੈ ਨਾ ਉਹ ਸਭ ਕੁਝ ਪ੍ਰਾਪਤ ਕਰ ਲਵੇਂਗਾ ਕਹਿੰਦੇ ਉਹ ਨੌਜਵਾਨ ਲੋਕਾਂ ਕਹਿਣ ਲੱਗਾ ਬਾਬਾ ਜੀ ਮੈਨੂੰ ਸਾਫ ਸਪਸ਼ਟ ਸਮਝਾਓ ਕਿ ਮੈਨੂੰ ਕੀ ਕਰਨਾ ਪਵੇਗਾ ਤਾਂ ਬਾਬਾ ਜੀ ਨੇ ਕਿਹਾ ਵੀ ਪੁੱਤਰ ਸਭ ਤੋਂ ਪਹਿਲਾਂ ਆਪਣੀ ਸੋਚ ਬਦਲ। ਆਪਣੀ ਸੋਚ ਦੇ ਵਿੱਚੋਂ ਨੈਗੇਟਿਵਿਟੀ ਕੱਢ ਦੇ। ਆਪਣੇ ਸੋਚ ਦੇ ਵਿੱਚ ਚੰਗੀ ਤਲਾ ਲੈ ਕੇ ਆ। ਕਿਉਂਕਿ ਸਾਨੂੰ ਜੋ ਮਿਲਦਾ ਹੈ ਨਾ ਸਾਡੀ ਸੋਚ ਦੇ ਮੁਤਾਬਕ ਮਿਲਦਾ ਹੈ। ਜੋ ਸੋਚ ਕੇ ਸਾਡੇ ਮਨ ਚੰਗਿਆ ਹੋਵੇ ਜਾਂ ਸਾਡਾ ਮਨ ਸਾਨੂੰ ਉੱਥਾਂ ਨਹੀਂ ਰਸ ਬਣਾ ਕੇ ਦਿੰਦਾ। ਇਸ ਕਰਕੇ ਧੋ ਵੀ ਜੀਵਨ ਦੇ ਵਿੱਚ ਕੋ ਪ੍ਰਾਪਤ ਕਰਨਾ ਵਰਨਾ ਹੈ ਉਹਨਾਂ ਚੀਜ਼ਾਂ ਬਾਰੇ ਸੋਚਿਆ ਕਰ। ਕੋ ਲੇਕੇ ਵੀ ਉਹ ਚੀਜ਼ਾਂ ਬਾਰੇ ਕਦੇ ਨਾ ਸੋਚੋ ਕਿ ਉਹ ਸਾਨੂੰ ਆਪਣੇ ਜੀਵਨ ਦੇ ਵਿੱਚ ਚਾਹੀਦੀਆਂ ਹੀ ਨਹੀਂ। ਕਈ ਵਾਰ ਚਾਹੇ ਅਣਚਾਹੇ ਦੇ ਵਿੱਚ ਅਸੀਂ ਇੰਦਾ ਵੀ ਸੋਚ ਮੰਨ ਦੇ ਵਿੱਚ ਸੋਚਦੇ ਰਹਿੰਨੇ ਆ ਜਾਂ ਇਦਾਂ ਦੇ ਸ਼ਬਦਾਂ ਦਾ ਇਸਤੇਮਾਲ ਅਸੀਂ ਕਰਦੇ ਆ ਜੋ ਸਾਡੇ ਜੀਵਨ ਦੇ ਵਿੱਚ ਨਰਾਸ਼ਾ ਨੇਟਿਵਿਟੀ ਨਾਲ ਦੰਦਿਆ ਬਾਬਾ ਜੀ ਨੇ ਕਿਹਾ ਸਾਡੀ ਜੁਬਾਨ ਦੇ ਉਤੇ ਜੋ ਸ਼ਬਦ ਹੁੰਦੇ ਆ ਨਾ ਉਹ ਸ਼ਬਦ ਵੀ ਸਿੱਧ ਹੁੰਦੇ ਆ ਕਿ ਸਰ ਕੇ ਆਪਣੇ ਸ਼ਬਦਾਂ ਦੀ ਕੋਈ ਨਹੀਂ ਸਹੀ ਤਲਾਸ਼ ਕਦੇ ਵੀ ਆਪਣੀ ਕਿਸਮਤ ਨੂੰ ਮਾਰਾ ਨਹੀਂ ਕਹਿਣਾ ਚਾਹੁੰਦਾ ਕਦੇ ਵੀ ਕਿਸਮਤ ਨੂੰ ਕੁਛਣਾ ਨਹੀਂ ਚਾਹੁੰਦਾ ਹਰ ਬੇਨੇ ਆਪਣੀ ਕਿਸਮਤ ਨੂੰ ਚੰਗਾ ਬੋ ਕਿਉਂਕਿ ਜੇ ਚੰਗਾ ਸੋਚਾਂਗੇ ਤਾਂ ਹੀ ਸਭ ਨਾਲ ਚੰਗਾ ਹੋਵੇਗਾ ਕੁੱਸਤੋ ਬਾਦ ਬਜ਼ੁਰਗ ਪਿਤਾ ਜੀ ਨੇ ਕਿਹਾ ਬੇ ਪੁੱਤਰ ਜੇਸੇ ਵੀ ਕੰਮ ਨੂੰ ਕਰਨਾ ਹੈ ਪੱਕੇ ਇਰਾਦੇ ਨਾਲ ਬਣਾਓ ਤਾਂ ਕੋਈ ਜਦੋਂ ਤੁਸੀਂ ਕਿਸੇ ਦੇ ਕੰਮ ਨੂੰ ਪੱਕੇ ਇਰਾਦੇ ਦੇ ਨਾਲ ਕਰਨਾ ਸ਼ੁਰੂ ਕਰਦੇ ਆਂ ਪੂਰੀ ਮਿਹਨਤ ਨਾਲ ਕਰਦੇ ਆਂ ਪੂਰੀ ਇਮਾਨਦਾਰੀ ਨਾਲ ਕਰਦੇ ਆਂ ਤੱਕ ਉਸ ਕੰਮ ਦੇ ਵਿੱਚ ਸਫਲਤਾ ਜ਼ਰੂਰ ਨਹੀਂ ਮਿਲਦੀ ਜਾਂ ਜੋ ਰੀਤਾਂ ਮਤਾਂ ਕਰਦੇ ਹਨ ਉਹਦੇ ਵਿੱਚ ਲਗਾਤਾਰਤਾ ਬਹੁਤ ਜ਼ਿਆਦਾ ਨਹੀਂ ਹੁੰਦੀਆਂ ਅਤੇ ਨੇਕਤੇ ਨਾਮ ਨਾ ਹੋ ਪਰਮ ਜੀ ਦਾ ਪਰਮਾਤਮਾ ਦੀ ਰਹਿਮਤ ਨਹੀਂ ਬਹੁਤ ਗਰਹੇਗਾ ਇਸ ਕਰਕੇ ਉਹ ਪਰਮਾਤਮਾ ਦਾ ਨਾਮ ਜਪਣਾ ਅਤੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਦਾ ਨਿਯਮ ਵੀ ਰੂਲਾ ਜੇ ਜਦੋਂ ਅਸੀਂ ਮਾਵਾਤਰਾ ਦਿੱਤਿਆਂ ਹੋਣਾ ਦਾਤਾਂ ਦੇ ਵੀ ਸ਼ੁਕਰਾਨਾ ਕਰਦੇ ਆ ਤਾਂ ਸਾਡੀ ਸ਼ੀਨੂ ਦੇ ਅੰਦਰ ਆਪਣੇ ਆਪ ਚੰਗੀ ਚਲਾ ਆ ਜਾਂਦੀ ਹੈ ਕਿਉਂਕਿ ਜਦੋਂ ਅਸੀਂ ਦਿੱਤਿਆਂ ਹੋਣਾ ਦਾਤਾਂ ਦੇ ਵੀ ਸ਼ੁਕਰਾਨਾ ਕਰਦੇ ਆ ਤਾਂ ਸਾਡਾ ਮਨ ਸਬਰ ਸੰਤੋਖ ਦੇ ਮੱਧ ਪਰ ਜਾਂਦਾ ਹੈ ਇਸ ਲਈ ਜੀ ਨੂੰ ਹੀ ਬਣ ਲੈਂਗੇ ਆ ਸਾਨੂੰ ਪਤਾ ਲੱਗਦਾ ਨਹੀਂ ਪਰਮ ਬਿਤਾ ਪਰਮ ਹਮ ਤਾਂ ਸਹੀ ਬਹੁਤ ਕਰਦੇ ਨੇ ਜਦੋਂ ਆਪਾਂ ਜੀਲੇ ਸ਼ਿਕਾਇਤਾਂ ਕਰਦੇ ਆਂ ਤਾਂ ਸਾਡੀ ਮਨਗੇਨਟਿਵਿਟੀ ਹੋਰ ਵੱਧ ਜਾਂਦੀ ਹੈ ਕਿਉਂਕਿ ਅਸੀਂ ਕਿਲੇ ਸ਼ਿਕਵੇ ਸ਼ਿਕਾਇਤਾਂ خود ਹੀ ਕਰਦੇ ਆਂ ਜਦੋਂ ਅਸੀਂ ਉਹਨਾਂ ਬੀਤੇ ਬਾਰੇ ਸੋਚਦੇ ਆਂ ਜੋ ਚੀਜ਼ਾਂ ਸਾਨੂੰ ਅਜੇ ਤੱਕ ਨਹੀਂ ਮਿਲੀਆਂ ਸੋ ਇਸ ਤਰ੍ਹਾਂ ਬਜ਼ੁਰਗ ਦਾਦਾ ਜੀ ਨੇ ਇੱਕ ਨਾਮ ਦਵਾਇ ਨੋ ਸਪੀਅਰ ਦੇਤੀ ਸੋ ਸੰਕਤੀ ਕੇ ਕਹਾਣੀ ਤੋਂ ਮੈਂ ਕਾਲਪਨਿਕ ਆ ਪਰ ਕਹਾਣੂਗੀ ਸਿੱਖਿਆ ਸਾਨੂੰ ਇਹ ਹੀ ਵਸਦੀ ਹੈ ਕਿ ਜਦੋਂ ਆਪਾਂ ਆਪਣੀ ਸੋਚ ਦੇ ਵਿੱਚ ਚੜ੍ਹਦੀ ਕਲਾ ਲੈ ਕੇ ਆਵਾਂਗੇ ਤਾਂ ਸਾਡਾ ਜੀਵਨ ਆਪਣੇ ਆਪ ਹੀ ਚੜ੍ਹਦੀ ਕਲਾ ਦੇ ਵਿੱਚ ਆ ਜਾਂਦਾ ਹੈ ਸੋ ਮਕਲੀ ਕਰ ਲਿਆ ਕਿ ਆਪਣੇ ਮਨ ਦੇ ਵਿੱਚ ਚੰਗਾ ਚੰਗਾ ਸੋਚਣਾ ਹੌਸਾ ਤਾਂ ਕਿ ਆਪਣੀ ਰਸਨਾ ਵੀ ਪਰਨੇਸ਼ੰ ਚੰਗੇ ਚੰਗੇ ਸ਼ਬਦ ਲੈ ਕੇ ਹੁਣੇ ਚੜ੍ਹਦੀ ਕਲਾ ਨੂੰ ਸ਼ਬਦ ਲੈ ਕੇ ਆਏ ਜੇ ਮਾਲਕ ਦੀ ਕਿਰਪਾ ਚਾਹੀਦੀ ਹੈ ਆ ਸ਼ਰਵੇਂ ਸਾਡੀ ਰਸਮਾਂ ਦੇ ਅੱਗੇ ਇਹੋ ਸ਼ਬਦ ਹੁਣਾ ਕਹਿਦਾ ਹੈ ਕਿ ਬਾੜੀ ਜਿੰਦੀ ਦੀ ਬਹੁਤ ਹੋ ਤੱਕ ਹੁਣਾ ਜਦੋਂ ਕੋਈ ਹਾਲ ਚਾਹ ਪੁੱਛਦਾ ਹੈ ਤੋ ਨੂੰ ਪੂਰੀ ਜਲਦੀ ਜਵਾਬ ਦੋ ਨੰਦ ਦੋਦੋ ਕਿ ਮਾੜਾ ਜੀ ਫੀਕ ਇਨ ਫਾਈ ਮੇਚੜੀ ਕਲਾ ਚੋ ਸਰਦੀ ਕਲਾ ਚਪ ਕਮਾਂਗੇ ਪਰ ਜੂਨੀ ਜਲਦੀ ਹਲਾ ਦੋ ਜਦੋਂ ਹਾਂਗੇ ਤਕੇ ਖਾਰ ਰੋਜ ਦੇ ਦੀ ਸ਼ੁਰੂਆਤ ਪਰ ਬਿਟਾ ਕਰਨਾ ਬੰਦੇ ਨਾਮ ਤੋਂ ਪਰਨਾ ਚਾਹੀਦੀ ਹੈ ਪਰ ਨੰਦ ਨੰਦੇ ਸ਼ਿਕਰ ਹਨ ਜਤ ਕੀ ਹੈ ਸੋ ਇਸ ਸੰਦੇਸ਼ ਦੇ ਕੇ ਕਰਾ ਪਾਈ ਕੁਝ ਨਿਜਮਤਨ ਜਿੰਦਗੀ ਦੇ ਰਸਖੇ ਤੌਰ ਤੇ ਆਪ ਤੈਸ ਤਾਂ ਨਾ ਲੈ ਗਏ ਕਿ ਜੀਤਣ ਹੀ ਸਾਦਾ ਜੀਵਨ ਹੁੰਦਾ ਰਹੇਗਾ ਆਪਣੇ ਮਨ ਦੇ ਵਿੱਚ ਇਹ 네ਗੇਟਿਵਿਟੀ ਨੂੰ ਬਾਹਰ ਕੱਢਣਾ ਹੈ ਸਾਡੇ ਮਨ ਦੇ ਦੁੱਖ ਰੋਗ ਤਲੇਸ਼ ਹੀ ਸਾਡੇ ਜੀਵਨ ਦੇ ਵਿੱਚ ਹੁੰਦੇ ਨੇ ਸਵਾਸ ਕਰਦੇ ਆ ਕਿ ਜੇ ਜਿਹੜੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਕਿ ਜੇ ਵੀਡੀਓ ਚੰਗੀ ਲੱਗੀ ਆ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ